ਤੇ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕਿਸ ਬੱਚੇ ਦੀ ਹੈ ਤੇ ਕੀ ਸਿਸਟਮ ਹੈ ਉਸਦਾ?
ਬ੍ਰਦਰ, ਇਹ ਬੱਚਾ ਅੰਮ੍ਰਿਤ ਹੈ, ਇਸ ਬੱਚੇ ਦੀ ਇਹ ਵੀਡੀਓ ਹੈ। ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ, ਰੂਟੀਨ ਵਾਈਜ਼ ਜਿਵੇਂ ਕੰਮ ਲੈਂਦੇ ਆ। ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਵੀ ਮੈਂ ਇਹਦੀ ਵੀਡੀਓ ਬਣਾਵਾਂ। ਕੋਈ ਇਦਾਂ ਨਹੀਂ ਸੀ, ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ। ਮੈਂ ਇਹਨੂੰ ਨੇਚਰਲੀ ਪੁੱਛਿਆ, ਬੇਟੇ ਤੂੰ ਇਹ ਆਂਹਦਾ ਮੈਂ ਕੰਮ ਨਹੀਂ ਕੀਤਾ, ਡਰਦਾ ਮਾਰਾ ਕਹਿੰਦਾ ਵੀ ਮੈਂ ਅਜੇ ਕੰਮ ਨਹੀਂ ਕੀਤਾ। ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ, ਤੇਰੇ ਕੁੱਟ ਮਾਰ ਗਈ ਥੋੜੀ ਬਹੁਤੀ, ਪਿਆਰ ਨਾਲ ਕਿਹਾ। ਉਹ ਬੱਚੇ ਨੂੰ ਮੈਂ ਰੂਟੀਨ 'ਚ ਹੀ ਪੁੱਛ ਲਈਦਾ ਵੀ ਕੀ ਖਾ ਕੇ ਆਏ ਹੋ। ਮੈਂ ਇਹਨੂੰ ਪੁੱਛਿਆ, ਬੱਚੇ ਕੀ ਖਾ ਕੇ ਆਏ? ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ। ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ, ਮੈਂ ਆਪਦੇ ਨਾਲ ਲਾਇਆ, ਮੇਰੀ ਵੀ ਚੀਕ ਨਿਕਲੀ ਇੱਕ ਵਾਰੀ। ਤਾਂ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ ਭਰਾ। ਤੇ ਉਦੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ। ਵਾਕਈ ਗੱਲ ਇਦਾਂ ਸੀ, ਉਹਦੀ ਮੰਮੀ ਆਂਦੀ ਸਰ ਵੀ ਅਸੀਂ ਆਟਾ 2 ਕਿਲੋ ਲੈਣ ਵੀ ਗਏ ਆ ਤੇ ਨਹੀਂ ਮਿਲਿਆ। ਫਿਰ ਅਸੀਂ ਰਾਈਸ ਬਣਾਏ, ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ, ਸਵੇਰੇ ਸਵੇਰੇ ਰਾਈਸ ਬੱਚਿਆਂ ਨੇ ਨਹੀਂ ਖਾਧੇ। ਤੇ ਉਹ ਬੱਚੇ ਨੇ, ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ, ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ, ਠੀਕ ਹੈ ਨਾ। ਤੇ ਉਹ ਇਦਾਂ ਹੀ ਬੱਚੇ ਨੇ ਇਹਨੇ ਬੋਲਿਆ ਜਿੱਦਾਂ ਕਿਸੇ।
ਕੋਈ ਦਾਨੀ ਸੱਜਣ ਹਾਲੇ ਤੱਕ ਨਿਤਰੇ ਕਿ ਨਹੀਂ ਕੋਈ ਬਣਾ?
ਹਾਂ ਬਿਲਕੁਲ ਆਈ ਜਾਂਦੇ ਆ, ਜਿਵੇਂ ਜਿਵੇਂ ਵੀਡੀਓ ਵਾਇਰਲ ਹੋਈ ਜਾਂਦੀ ਹੈ ਨਾ ਜੀ। ਦਾਨੀ ਸੱਜਣ ਕੋਈ ਅਕਾਊਂਟ ਨੰਬਰ ਦਿੱਤਾ ਸੀ ਪਰਿਵਾਰ ਨੇ, ਉਹਨਾਂ ਦੇ ਅਕਾਊਂਟ 'ਚ ਹੀ ਜਿਹੜਾ ਉਹ ਪਾਈ ਜਾਂਦੇ ਲੋਕ, ਜਿੰਨਾ ਵੀ ਜਿਹੜੇ ਬਾਹਰ ਦੇ ਬੈਠੇ ਆ ਸੱਜਣ। ਧੰਨਵਾਦ ਹੈ ਜੀ। ਪੰਜਾਬ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਬੱਚਿਆਂ ਵਾਸਤੇ, ਕਿਉਂਕਿ ਕਈ ਸਕੀਮਾਂ ਇਦਾਂ ਦੀਆਂ, ਉਹਨਾਂ ਨੂੰ ਥੋੜਾ ਜਿਹਾ ਸਕੀਮਾਂ ਦਾ ਕੀ ਹੈ, ਉਹ ਕਿਤੇ ਨਾ ਕਿਤੇ ਬਾਰਡਰ ਏਰੀਆ ਕਰਕੇ ਉਹ ਕਹਿ ਸਕਦੇ ਵੀ ਉਹ ਵਾਇਰਲ ਨਹੀਂ ਕੀਤਾ ਜਾਂਦਾ, ਵੀ ਉਹਨਾਂ ਨੂੰ ਉਹ ਜਾਗਰੂਕਤਾ ਨਹੀਂ ਕੀਤਾ ਜਾਂਦਾ ਇਹਨਾਂ ਬੰਦਿਆਂ ਨੂੰ। ਮੈਨੂੰ ਕਿਸੇ ਨਾਲ ਲੇਡੀਜ਼ ਨਾਲ ਗੱਲ ਹੋਈ ਸੀ, ਉਹਨਾਂ ਦੇ ਬੜੀਆਂ ਸਕੀਮਾਂ ਸਰ, ਡੀਸੀ ਸਾਹਿਬ ਨਾਲ ਮਿਲੋ ਤੁਸੀਂ, ਉਹਨਾਂ ਨੂੰ ਲਿਖ ਕੇ ਦਿਓ ਵੀ ਸਾਡੇ ਪਿੰਡ ਦੇ ਆਹ ਹਾਲਾਤ ਆ, ਕਹਿੰਦੇ ਜ਼ਰੂਰ ਮਦਦ ਕਰਨਗੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਕਿ ਆਟੇ ਤੋਂ ਬਿਨਾਂ ਬੱਚੇ ਸਕੂਲ ਚਲੇ ਗਏ, ਕੀ ਕਾਰਨ ਕੀ ਬਣਿਆ?
ਕਾਰਨ ਇਹ ਦਿਹਾੜੀ ਰਾਤ ਨੂੰ ਵਿਸ਼ੇਸ਼ ਗੈਸ ਵਿੱਚ ਦਿਹਾੜੀ ਗਿਆ ਸੀ ਵੀ ਰਾਤ ਤੋਂ ਲੇਟ ਆਇਆ ਮੈਂ ਤਾਂ ਹਨੇਰਾ ਹੋ ਗਿਆ ਤੇ ਚੱਕੀ ਇਸ ਕਰ ਬੰਦ ਤੇ ਮੈਂ ਰਾਤ ਲਿਆ ਨਹੀਂ ਸਕਿਆ। ਮੈਂ ਕਿਹਾ ਚੱਲ ਦਿਨੇ ਲਿਆਵਾਂਗੇ, ਫਿਰ ਕੋਈ ਆ ਵੀ ਬਣ ਹੀ ਜਾਏਗਾ, ਓਨੇ ਚਿਰ ਨੂੰ ਵੀ ਚੱਕੀ ਖੁੱਲ ਗਈ ਤਾਂ ਆਟਾ ਲੈ ਆਵਾਂਗੇ। ਤੇ ਇਸ ਕਾਰਨ ਨੂੰ ਮੈਂ ਚਲੇ ਗਿਆ ਕੰਮ ਤੇ, ਤੇ ਇਹ ਮਗਰੋਂ ਅੱਜ ਗਿਆ ਨਹੀਂ। ਤੇ ਘਰੋਂ ਇੱਥੋਂ ਪੁੱਛਿਆ ਆਂਢ ਗੁਆਂਢ ਤੋਂ ਕਿਸੇ ਤੋਂ, ਤੇ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈ ਨੀਗਾ ਵੀ ਅਸੀਂ ਗੰਢ ਸੱਟੀ ਹੈ ਤੇ ਜੇ ਹੁੰਦਾ ਤੇ ਜ਼ਰੂਰ ਅਸੀਂ ਦੇ ਦਿੰਦੇ।
ਪਹਿਲਾਂ ਵੀ ਬੱਚੇ ਸਕੂਲ ਇਸ ਤਰ੍ਹਾਂ ਭੁੱਖੇ ਚਲੇ ਜਾਂਦੇ ਨੇ?
ਐ ਨਾ ਜੀ ਕਿ ਜੋ ਗਰੀਬੀ ਹੋਣ ਦਾ ਪਤਾ ਹੀ ਹੈ, ਮਹਿੰਗਾਈ ਇੰਨੀ ਹੈ, ਦਿਹਾੜੀ ਨਾਲ ਤਾਂ ਕੁਛ ਬਣਦਾ ਨਹੀਂ। ਕੋਈ ਇਹੋ ਜਿਹਾ ਸਮਾਂ ਆ ਜਾਂਦਾ, ਕਈ ਵਾਰ ਭੁੱਖੇ ਜਾਣਾ ਹੀ ਪੈਂਦਾ।
ਇਹ ਵੀ ਪਤਾ ਲੱਗਾ ਕਿ ਤੁਹਾਡੀਆਂ ਅੱਖਾਂ ਦੀ ਵੀ ਕੋਈ ਪ੍ਰੋਬਲਮ ਹੈ, ਕਿਸ ਤਰ੍ਹਾਂ ਦੀ ਤੇ ਕੀ ਕਾਰਨ ਕੀ ਸੀਗਾ?
ਅੱਖਾਂ ਦਾ ਕਾਰਨ ਹੀ ਸਪਰੇਅ ਦਾ ਕਾਰਨ ਸੀ। ਮੈਂ ਸਪਰੇਅ ਕਰਦਾ ਸੀ ਤੇ ਉਹ ਅੱਖਾਂ 'ਚ ਪੈ ਗਈ ਤੇ ਰਿਐਕਸ਼ਨ ਕੀਤਾ ਉਹਨੇ, ਤੇ ਉਹਦੇ ਕਾਰਨ ਮੇਰੀ ਨਿਗਾਹ ਸੀ ਇੱਕ ਤਰ੍ਹਾਂ ਬਹਿ ਗਈ ਸੀ, ਨਾ ਦਿਸਣਾ ਬੰਦ ਹੋ ਗਿਆ ਸੀ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਹੈ।
ਜਦੋਂ ਦੀ ਵੀਡੀਓ ਵਾਇਰਲ ਹੋਈ ਹੈ, ਕਿਸੇ ਨੇ ਤੁਹਾਡੀ ਬਾਂਹ ਫੜੀ?
ਹਾਂਜੀ, ਕੋਈ ਫੋਨਾਂ ਤੇ ਮਦਦ ਕੀਤੀ ਜਾਂਦੇ ਨੇ, ਕੋਈ ਜਿਵੇਂ ਵੀਰ ਮੇਰੇ ਆ ਗਏ, ਪੱਤਰਕਾਰ ਆ ਗਏ, ਬਸ ਐਵੇਂ ਹੈਲਪ ਹੋ ਰਹੀ ਹੈ। ਜਿਵੇਂ ਦੀ ਵੀ ਕਹਿੰਦਾ ਕੋਈ ਹੈਲਪ ਕਰ ਸਕਦੇ ਹਾਂ, ਜ਼ਰੂਰ ਕਰਾਂਗੇ।
ਕੀ ਕਾਰਨ ਕੀ ਹੈ ਕਿ ਹਾਲਾਤ ਘਰ ਦੇ ਇਸ ਤਰ੍ਹਾਂ ਦੇ ਹੋ ਗਏ ਨੇ?
ਵੀਰੇ, ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਹੈ ਘਰ ਦੇ, ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਂਦਾ ਜਾਂ ਦੋਨੇ ਨਹੀਂ ਜਾਂਦੇ, ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬਣਨਾ, ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ, ਕਿਉਂਕਿ ਦਿਹਾੜੀ ਓਨੀ ਮਜ਼ਦੂਰੀ ਦਿਹਾੜੀਆਂ ਵੱਧਦੀਆਂ ਹੀ ਨਹੀਂ ਪਈਆਂ ਜਿਹੜੇ ਘਰ ਦੇ ਖਰਚੇ ਪੂਰੇ ਹੋ ਸਕਣ।
ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਵੀਰੇ ਮੇਰੇ ਦੋ ਹੀ ਨੇ।
ਕੀ ਕਾਰਨ ਕੀ ਉਸ ਦਿਨ ਇਹਨੂੰ ਭੁੱਖੇ ਪੇਟ ਜਾਣਾ ਪਿਆ ਸਕੂਲ?
ਵੀਰੇ, ਉਸ ਦਿਨ ਆਟਾ ਘਰੇ ਹੈਗਾ ਨਹੀਂ ਸੀ। ਆਂਦਾ ਸੀ, "ਮੰਮਾ, ਮੈਨੂੰ ਰੋਟੀ ਬਣਾ ਦੇ।" ਮੈਂ ਕਿਹਾ, "ਪੁੱਤ, ਆਟਾ ਹੈਗਾ ਨਹੀਂ।" ਆਟਾ ਆਂਢ ਗੁਆਂਢ ਤੋਂ ਵੀ ਕਿਸੇ ਤੋਂ ਨਹੀਂ ਮਿਲਿਆ। ਆਂਦੇ, "ਭੈਣ ਜੀ, ਆਟਾ ਸਾਡੇ ਘਰੇ ਨਹੀਂ ਹੈਗਾ।" ਸਾਡੀ ਮੰਮੀ ਗਈ ਸੀ ਆਟਾ ਲੈਣ ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਓਦਾਂ ਹੀ ਭੇਜਣਾ ਪੈ ਗਿਆ ਬੱਚੇ ਨੂੰ, ਕਿਉਂਕਿ ਸਾਡਾ ਨਹੀਂ ਜੀ ਕਰਦਾ ਅਸੀਂ ਵੀ ਆਪਦੇ ਪੁੱਤ ਨੂੰ ਏਦਾਂ ਭੇਜੀਏ। ਸਾਡਾ ਵੀ ਕਾਲਜਾ ਪਾਟਦਾ ਵੀ ਸਾਡੇ ਜਵਾਕ ਭੁੱਖੇ ਜਾ ਰਹੇ ਅੱਜ। ਜੇ ਕੁਛ ਹੁੰਦਾ ਤੇ ਅਸੀਂ ਵੀ ਅੱਜ ਇਹਨੂੰ ਬਣਾ ਕੇ ਭੇਜਦੇ, ਟਿਫਨ ਭੇਜਦੇ ਜਾਂ ਖਵਾ ਕੇ ਕੁਝ ਭੇਜਦੇ ਜਿੰਨੇ ਜੋਗੇ ਹੁੰਦੇ।
ਘਰ 'ਚ ਕਮਾਉਣ ਵਾਲੇ ਕਿੰਨੇ ਜੀ ਨੇ?
ਦੋ ਹੀ ਕਮਾਉਣ ਵਾਲੇ, ਇਹਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ, ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀਆਂ ਅੱਖਾਂ ਖਰਾਬ ਇੰਨੀਆਂ ਹੋ ਗਈਆਂ ਸੀ, ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ, ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਵੀ ਸਾਡੀ ਚੀਜ਼ ਹੈਗੀ ਕਿੱਥੇ, ਕਿੱਥੇ ਨਹੀਂ। ਜੋ ਕੱਪੜਾ ਲੀੜਾ ਸਾਰਾ ਇਹਨੂੰ ਖੁਦ ਨੂੰ ਫੜਾਉਣਾ ਸਾਨੂੰ ਪੈਂਦਾ ਸੀ। ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇਹਦੀਆਂ ਅੱਖਾਂ ਤੋਂ ਦਿਸਣਾ ਹੀ ਇਹਨਾਂ ਨੂੰ ਬੰਦ ਹੋ ਗਿਆ ਸੀ। ਦਵਾਈ ਇਹਦੀ ਚੱਲਦੀ ਰਹੀ ਫਾਜ਼ਿਲਕੇ, ਜਲਾਲਾਬਾਦ, ਫਾਜ਼ਿਲਕੇ ਦਿੱਲੀ ਵਾਲੇ ਡਾਕਟਰ ਕੋਲੋਂ। ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿੱਚੋਂ ਨਾਗਾ ਪੈ ਜਾਂਦੇ ਸੀ, ਕਿਉਂਕਿ ਪੈਸਿਆਂ ਦੇ ਕਾਰਨ ਵੀ ਨਹੀਂ ਪੈਸੇ ਹੈਗੇ ਸੀ, ਦਵਾਈ ਵੀ ਨਹੀਂ ਲਿਆਂਦੀ ਜਾਂਦੀ ਸੀ।
ਵੀਡੀਓ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ। ਕਿਸੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਦਾਨੀ ਸੱਜਣਾਂ ਨੇ ਕੋਈ ਬਾਂਹ ਫੜੀ ਹੈ?
ਵੀਰ, ਮੀਡੀਆ ਵਾਲੇ ਆਈ ਜਾਂਦੇ ਆ ਤੇ ਹਾਂ ਵੀਰ, ਕੋਈ ਵੀਰ ਆਂਦੇ ਸੀ, ਅਸੀਂ ਆਵਾਂਗੇ, ਜ਼ਰੂਰ ਤੁਹਾਡੀ ਮਦਦ ਕਰਾਂਗੇ ਜਿੰਨੇ ਜੋਗੇ ਹੋਏ। ਤੇ ਹਾਲੇ ਵੀਰ ਕੋਈ ਉਹਦਾ ਵੀਰ ਤਾਂ ਨਹੀਂ ਆਇਆ ਵੀ ਫੋਨ ਤੇ ਕਹੀ ਜਾਂਦੇ ਵੀ ਹਾਂਜੀ ਭੈਣ ਜੀ, ਨਾ ਕਿ ਫੋਨਾਂ ਤੇ ਮਦਦ ਕਰਦੇ ਆ ਵੀ ਜਿੰਨੇ ਜੋਗੇ ਹੈਗੇ ਭੈਣ ਜੀ, ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ।